ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦਾ ਜਿਹੜਾ ਲੋਕ ਸਰਵਾ ਕਰਦੇ ਆ ਤੇ ਅੱਜ ਪਿੰਡ ਆਸਾ ਬੁੱਟਰ ਦੇ ਵਿੱਚ ਪਹੁੰਚੇ ਸੀ। ਵੱਡੀ ਗਿਣਤੀ ਦੇ ਵਿੱਚ ਵੀਰ ਬਜ਼ੁਰਗ ਸਾਡੇ ਨਾਲ ਆ ਤੇ ਗੱਲਬਾਤ ਕਰਾਂਗੇ ਕੀ ਆ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੀ ਜਿਹੜੀ ਹਵਾ ਕੀ ਆ। ਵੱਡੀ ਗਿਣਤੀ ਦੇ ਵਿੱਚ ਵੀਰ ਨਾਲ ਆ, ਸਾਰਿਆਂ ਨਾਲ ਆਪਾਂ ਸਵਾਲ ਆ ਜਿਹੜੇ ਅੱਜ ਦੇ ਸਾਂਝੇ ਕਰਾਂਗੇ। ਜਿਵੇਂ ਕਿ ਪਿਛਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ, ਉਮੀਦਵਾਰਾਂ ਦਾ ਵੀ ਪਤਾ, ਮੁਕਾਬਲਾ ਇੱਥੇ ਤਿਕੋਣਾ ਹੋਣ ਦੀ ਜਿਹੜੀ ਸਥਿਤੀ ਹੈਗੀ ਆ। ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵੱਲੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜਿਹੜੀ ਟਿਕਟ ਦੇ ਦਿੱਤੀ ਗਈ, ਜੋ ਪਿਛਲੇ ਦਿਨੋਂ ਅਕਾਲੀ ਦਲ ਤੋਂ ਸ਼ਾਮਲ ਹੋਏ ਸੀ ਆਮ ਆਦਮੀ ਪਾਰਟੀ 'ਚ। ਕਾਂਗਰਸ ਵੱਲੋਂ ਅੰਮ੍ਰਿਤਾ ਵੜਿੰਗ ਨੂੰ ਜਿਹੜੀ ਟਿਕਟ ਦਿੱਤੀ ਆ ਤੇ ਬੀਜੇਪੀ ਵੱਲੋਂ ਮਨਪ੍ਰੀਤ ਬਾਦਲ ਨੂੰ। ਤੇ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਆਂ ਵੀ ਮੁਕਾਬਲਾ ਕਿਹਦੇ ਵਿੱਚ ਜਿਹੜਾ, ਇਸ ਪਿੰਡ ਦੀ ਹਵਾ ਵੀ ਜਾਣਾਂਗੇ ਤੇ ਹਲਕੇ ਦੀ ਹਵਾ ਵੀ ਜਾਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਨਾਂ ਜੀ ਮੇਰਾ ਜਰਨੈਲ ਸਿੰਘ ਭੋਲਾ।
ਤੁਹਾਡਾ ਜਿਹੜਾ ਹਲਕਾ ਜੀ ਹਰ ਵਾਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਕੋਈ ਵੀ ਚੋਣ ਹੋਵੇ। ਇਸ ਵਾਰ ਤਾਂ ਜਿਮਨੀ ਚੋਣ ਆ, 1995 ਵਾਲਾ ਮਾਹੌਲ ਲੱਗਦਾ ਇੱਕ ਵਾਰ ਫੇਰ ਬਣ ਗਿਆ। ਮੰਤਰੀ ਤੇ ਮੁੱਖ ਮੰਤਰੀ ਸਾਹਿਬਾਨ ਪਿੰਡਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਆ। ਕਿਵੇਂ ਦੇਖਦੇ ਹੋ ਸਮੇਂ ਨੂੰ?
ਮੁਕਾਬਲਾ ਤਾਂ ਸਖਤ ਆ ਜੀ ਪੂਰਾ।
ਠੀਕ ਹੈ ਜੀ।
ਤੇ ਮਨਪ੍ਰੀਤ ਸਿੰਘ ਬਾਦਲ ਸਾਹਿਬ ਸਾਡੇ ਚਾਰ ਵਾਰੀ ਪਹਿਲਾਂ ਹਲਕੇ ਤੋਂ ਇੱਥੇ ਨੁਮਾਇੰਦਗੀ ਕਰ ਚੁੱਕੇ ਆ।
ਹਾਂਜੀ।
ਬਾਅਦ ਦੇ ਵਿੱਚ ਉਹ ਹਲਕਾ ਹੀ ਛੱਡ ਕੇ ਜਾ ਵੜੇ ਜੀ। ਹੁਣ ਮੈਨੂੰ ਤਾਂ ਲੱਗਦਾ ਨਹੀਂ ਕਿ ਉਹਨਾਂ ਨੂੰ ਬਹੁਤਾ ਲੋਕ ਮੂੰਹ ਲਾਉਣਗੇ। ਬਾਕੀ ਰਹੀ ਜਿਹੜੀ ਬੀਜੇਪੀ ਦਾ ਕੰਮ ਹੈ, ਜ਼ਿਮੀਂਦਾਰ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ।
ਠੀਕ ਹੈ ਜੀ।
ਜਿੰਨਾ ਵੀ ਕਹਿ ਦਿਓ ਮੰਡੀਆਂ ਦੇ ਵਿੱਚ ਅਨਾਜ ਰੁਲ ਰਿਹਾ, ਡੀਏਪੀ ਨਹੀਂ ਮਿਲ ਰਹੀ। ਤੇ ਦੂਜਾ ਬਾਈ ਸਾਡਾ ਡਿੰਪੀ ਢਿੱਲੋਂ ਆ ਜੀ, ਉਹ ਸੀਗਾ ਅਕਾਲੀ ਦਲ ਦੇ ਵਿੱਚ, ਉਹਦੀ ਬੜੀ ਵਧੀਆ ਸੀ ਚੜ੍ਹਤ।
ਠੀਕ ਹੈ ਜੀ।
ਪਰ ਉਹਨੇ ਮੈਨੂੰ ਤਾਂ ਇਹ ਲੱਗਦਾ ਵੀ ਭਾਵੇਂ ਉਹ ਚਾਹੇ ਉਹ ਜਿੱਤ ਵੀ ਜਾਵੇ, ਪਰ ਜਿੰਨੀ ਉਹਦੀ ਚੜ੍ਹਤ ਅਕਾਲੀ ਦਲ ਦੇ ਵਿੱਚ ਸੀ ਨਾ, ਇੱਧਰ ਆ ਕੇ ਉਹਦੀ ਉਹ ਚੜ੍ਹਤ ਨਹੀਂ ਬਣਨੀ।
ਹਾਂਜੀ।
ਤੇ ਮੈਨੂੰ ਤਾਂ ਇਸ ਗੱਲ ਦਾ ਇਹ ਲੱਗ ਰਿਹਾ ਵੀ ਨਹੀਂ ਬਣਨੀ ਗੱਲ।
ਅੱਛਾ।
ਹਾਂਜੀ।
ਤੇ ਤੀਸਰਾ ਨੰਬਰ 'ਤੇ ਗੱਲ ਕਰੀਏ, ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਤਿੰਨ ਵਾਰ ਉਹ ਵੀ ਵਿਧਾਇਕ ਰਹੇ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਹੜੇ ਬਾਈ ਜੀ ਰਾਜੇ ਵੜਿੰਗ ਦੇ ਕੰਮ ਹੈ, ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮੈਂ ਗੱਲ ਕਰਦਾ ਹਾਂ ਵੀ ਸਾਡੇ ਪਿੰਡ ਦੇ ਵਿੱਚ ਜਿੰਨੇ 25 ਸਾਲ ਦੇ ਵਿੱਚ ਕੰਮ ਨਹੀਂ ਹੋਏ, ਜਿੰਨੇ 5 ਸਾਲਾਂ ਦੇ ਵਿੱਚ ਸਾਡੀ ਪੰਚਾਇਤ ਨੇ, ਸਾਡੇ ਸਰਪੰਚ ਸਾਹਿਬ ਨੇ, ਸਿਰਫ ਰਾਜੇ ਵੜਿੰਗ ਦੀ ਬਦੌਲਤ ਹੀ ਹੈ। ਤੇ ਡਿੰਪੀ ਸਾਡੇ 10 ਸਾਲ ਹਲਕਾ ਇੰਚਾਰਜ ਰਹਿ ਗਿਆ ਤੇ ਸਾਡੇ ਪਿੰਡ ਦੇ ਵਿੱਚ ਤਾਂ ਉਹਦਾ ਕੋਈ ਵੋਟ ਮੈਨੂੰ ਤਾਂ ਲੱਗਦਾ ਨਹੀਂ, ਜੇ ਕੋਈ ਵੋਟ ਹੈ ਹੋਵੇ ਤਾਂ ਮੈਂ ਉਹਨੂੰ ਵੋਟ ਪਾ ਦੂੰਗਾ, ਜੇ ਉਹਦਾ ਇੱਕ ਵੀ ਵੋਟ ਹੋਵੇ ਤਾਂ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਉਹਦੀ ਇੰਨੀ ਵਿਰੋਧ ਤਾਂ ਵੋਟ ਵੀ ਹੈ ਨਹੀਂ?
ਵੋਟ ਵੀ ਉਹਨੇ ਲਾਇਆ ਕੰਮ 10 ਸਾਲਾਂ ਦੇ ਵਿੱਚ ਸਾਡੇ ਕਦੇ ਨੀਂਹ ਪੱਥਰ ਹੀ ਨਹੀਂ ਉਹਦਾ ਜੀ।
ਤੇ ਮਨਪ੍ਰੀਤ ਬਾਦਲ ਸਾਹਿਬ ਕਹਿੰਦੇ ਚਾਰ ਵਾਰ ਇਸ ਹਲਕੇ ਦੀ ਮੈਂ ਨੁਮਾਇੰਦਗੀ ਕਰ ਚੁੱਕਿਆ, ਮੈਂ ਵੀ ਬਹੁਤ ਕੰਮ ਕੀਤੇ ਆ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੰਮ ਕੀਤੇ ਜੀ, ਪਰ ਨਹੀਂ, ਉਹ ਇੰਨੇ ਨਹੀਂ ਕੀਤੇ ਜਿੰਨੇ 5 ਸਾਲਾਂ ਦੇ ਵਿੱਚ। ਉਹਨੂੰ ਮੌਕਾ ਵੀ ਲੋਕਾਂ ਨੇ 20 ਸਾਲ ਦਿੱਤਾ ਜੀ। ਹਾਂਜੀ, ਕਿ ਉਹ ਪਹਿਲੀ ਗੱਲ ਤਾਂ ਨਾਲ ਦੀ ਨਾਲ ਉਹ ਖਜ਼ਾਨਾ ਮੰਤਰੀ ਵੀ ਰਹੇ ਤੇ ਰਾਜੇ ਵੜਿੰਗ ਕੋਲ ਤਾਂ ਸਾਰੇ ਮਹੀਨੇ ਤਿੰਨ ਮਿਲੇ ਉਹਨੂੰ ਮੰਤਰੀ ਬਣ ਕੇ।
ਅੱਜ ਲੋਕਾਂ ਦੀ ਹਵਾ ਕੀ ਹੈ, ਜਾਂ ਗਿੱਦੜਬਾਹਾ ਦੀ ਜਾਂ ਤੁਹਾਡੇ ਪਿੰਡ ਦੀ ਹਵਾ ਕੀ ਹੈ?
ਸਾਡੇ ਪਿੰਡ ਦੀ ਹਵਾ ਤਾਂ ਵੈਸੇ ਠੀਕ ਹੈ ਤੇ ਸੋਹਣੀ ਵੋਟ ਤਾਂ ਪਊਗੀ, ਪਰ ਸਾਨੂੰ ਲੱਗਦਾ, ਸਾਨੂੰ ਉਮੀਦ ਆ ਵੀ ਰਾਜੇ ਵੜਿੰਗ ਦੀ ਵੋਟ ਇੱਥੋਂ ਵਧੂਗੀ।
ਬਜ਼ੁਰਗੋ, ਕੀ ਨਾਮ ਕੀ ਹੈ ਤੁਹਾਡਾ?
ਜਸਮੇਲ ਸਿੰਘ ਜੀ।
ਅੱਛਾ, ਕਿਵੇਂ ਦੇਖਦੇ ਹੋ ਸਰਕਾਰ, ਇੱਕ 2.75 ਸਾਲ ਦਾ ਸਮਾਂ ਹੋ ਗਿਆ ਮੈਨੂੰ ਲੱਗਦਾ, ਇੱਕ ਬੜੀ ਵੱਡੀ ਲਹਿਰ ਉੱਠੀ ਸੀ ਬਦਲਾਅ ਦੇ ਨਾਂ ਦੀ, ਲੋਕਾਂ ਨੇ ਬਦਲਾਅ ਦੇ ਨਾਂ ਨੂੰ ਵੋਟਾਂ ਵੀ ਪਾਈਆਂ, 92 ਵਿਧਾਇਕ ਵੀ ਚੁਣੇ ਗਏ ਆ। ਕੀ ਲੱਗਦਾ 2.75 ਸਾਲਾਂ ਤੋਂ ਆਪਾਂ ਦੇਖਦੇ ਆਏ ਆ, ਕੁਝ ਬਦਲਾਅ ਹੋਇਆ?
ਬਦਲਾਅ ਤਾਂ ਇਹ ਹੋਇਆ, ਇਦੂੰ ਨਕੰਮੀ ਸਰਕਾਰ ਨਾ ਆਵੇ, ਇਦੂੰ ਬਾਅਦ ਤੇ ਨਾ ਹੀ ਬਣਨੀ ਹੈ। ਸਭ ਤੋਂ ਨਕੰਮੀ ਰਹੂਗੀ। ਜਦੋਂ ਅਗਲੀਆਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ, ਉਦੋਂ ਲੋਕ ਇਹ ਬਦਲਾਅ ਦਾ ਜਵਾਬ ਦੇਣਗੇ। ਅੱਛਾ। ਅੱਜ ਇਹੋ ਜਿਹੇ ਹਾਲਾਤ ਆ ਤੇ ਬਾਕੀ ਜਿਹੜੇ, ਮੈਂ ਤਾਂ ਇੱਕ ਗੱਲ ਜਾਣਦਾ, ਜਿਹੜੇ ਬੰਦਾ ਆਪਦੇ ਘਰੇ ਨਹੀਂ ਕੁਛ ਕਰ ਸਕਦਾ, ਦੂਜੇ ਘਰੇ ਜਾ ਕੇ ਕੀ ਕਰੂ? ਜਿਹੜਾ ਡਿੰਪੀ ਢਿੱਲੋਂ ਇਲੈਕਸ਼ਨ ਲੜ ਰਿਹਾ, ਉਹ ਵੀ ਪਹਿਲਾਂ ਉਹ ਅਕਾਲੀ ਦਲ ਚ ਤਾਂ ਉਹ ਸੁਖਬੀਰ ਦਾ ਮੰਨ ਲਓ ਸੱਜੀ ਬਾਂਹ ਸੀ, ਉਹ ਬੰਦੇ ਨੂੰ ਧੋਖਾ ਦੇ ਆਇਆ ਤੇ ਇੱਥੇ ਆਮ ਆਦਮੀ ਜਾ ਕੇ ਉਹ ਕਰ ਦੂਗਾ। 400 ਬੱਸ ਬਣਾਈ ਉਹਨੇ ਉਸ ਬੰਦੇ ਚੋਂ, 400 ਪਰਮਿਟ ਲਿਆ ਉਹ ਤੋਂ। ਜੇ ਉਹਦਾ ਨਹੀਂ ਬਣਿਆ ਤਾਂ ਉਹ ਇਹਨਾਂ ਦਾ ਕੀ ਬਣੂਗਾ, ਜਿਨ੍ਹਾਂ ਤੋਂ ਹੋਣਾ ਹੀ ਕੁਛ ਨਹੀਂ।
ਨਹੀਂ, ਉਹ ਤਾਂ ਕਹਿੰਦੇ ਸੀ ਲੋਕਾਂ ਦੀ ਖਾਤਰ, ਵੀ ਕੰਮ ਨਹੀਂ ਹੋ ਰਹੇ ਸੀ, ਲੋਕਾਂ ਦੀ ਖਾਤਰ ਅਸੀਂ ਆਏ।
ਲੋਕਾਂ ਦੀ ਖਾਤਰ ਨਹੀਂ, ਹੁਣ ਉਹਨਾਂ ਨੂੰ ਉਹ ਜਿਹੜੀ 400 ਬੱਸ ਦਾ ਟੈਕਸ ਟੂਕਸ ਭਰਨੇ ਪੈਂਦੇ ਆ। ਜੇ ਸਰਕਾਰ 'ਚ ਬੈਠੇ ਉਹਨਾਂ ਤੋਂ ਬਚ ਜਾਂਦੇ ਆ। ਹੋਰ ਉਹਨਾਂ ਨੇ ਲੋਕਾਂ ਦਾ ਕੀ ਕਰਨਾ? ਲੋਕਾਂ ਦਾ ਕਰਨਾ ਹੁੰਦਾ ਤਾਂ ਬੰਦਾ ਫਕੀਰ ਬਣ ਕੇ ਕਰਦਾ ਹੈ।
ਨਹੀਂ, ਉਹ ਤਾਂ ਬੜੇ ਵੱਡੇ ਬੋਰਡ ਲੱਗੇ ਆ ਵੀ ਇੱਕ ਪਾਸੇ 12 ਸਾਲ ਲਿਖੇ ਆ, ਇੱਕ ਪਾਸੇ ਮੈਨੂੰ ਲੱਗਦਾ 18 ਸਾਲ ਉਹਦੇ ਲਿਖੇ ਆ, ਆਪਣੇ 16 ਸਾਲ ਲਿਖੇ ਆ ਮਨਪ੍ਰੀਤ ਬਾਦਲ ਦੇ, 28 ਸਾਲ ਬਨਾਮ, ਉਹ ਕਹਿੰਦੇ ਸਾਨੂੰ 2.5 ਸਾਲ ਹੀ ਦੇ ਦਿਓ, ਅਸੀਂ 28 ਸਾਲਾਂ ਜਿੰਨਾ ਕੰਮ ਕਰਾਂਗੇ।
2.5 ਸਾਲ ਮਿਲਣੇ ਨਹੀਂ, 2.5 ਸਾਲ ਪਹਿਲਾਂ ਮਿਲਿਆ ਹੀ ਆਮ ਆਦਮੀ ਨੂੰ ਤਾਂ, 2.75 ਸਾਲ ਹੋ ਗਏ, ਢਾਈ ਵੀ ਛੱਡ। ਹਾਂਜੀ। 2.75 ਸਾਲ ਹੋ ਗਏ, ਮੈਨੂੰ ਤਾਂ ਕਿਤੇ ਇੱਟ ਲਾਈ ਨਹੀਂ ਦੀਂਹਦੀ ਉਹਨਾਂ ਨੇ। ਜਿਹੜੇ ਪੁਰਾਣੇ ਪੈਸੇ ਪਏ ਸੀਗੇ ਰਾਜਾ ਵੜਿੰਗ ਸਾਹਿਬ ਦੇ ਦਿੱਤੇ, ਹਰੇਕ ਪੰਚਾਇਤ ਕੋਲ ਹੀ ਸੀ, ਉਹ ਨਹੀਂ ਲਾਉਣ ਦਿੱਤੇ ਤੇ ਆਪਦੇ ਇਹਨਾਂ ਨੇ ਕਿੱਥੋਂ ਲੈ ਕੇ ਲਾਉਣੇ ਸੀ?
ਮਨਪ੍ਰੀਤ ਬਾਦਲ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਮਨਪ੍ਰੀਤ ਦੇ ਕੰਮ ਅਸੀਂ ਤਾਂ ਬਾਹਲੇ ਵੇਖੇ ਨਹੀਂ, ਤੇ ਪਰ ਇੱਕ ਗੱਲ ਜ਼ਰੂਰ ਸੀ, ਜੇ ਕਿਸੇ ਦੇ ਕੁੱਤਾ ਚੰਗਾ ਹੁੰਦਾ ਉਹਦੇ ਦੁਆਲੇ ਖੜ ਜਾਂਦਾ ਸੀ, ਆਹ ਬਹੁਤ ਚੰਗਾ, ਜੇ ਕਿਸੇ ਦੇ ਮੈਂਹ ਚੰਗੀ ਹੁੰਦੀ ਉਹਦੇ ਦੁਆਲੇ ਖੜ ਜਾਂਦਾ, ਇਹਨਾਂ 'ਚ ਲੋਕਾਂ ਨੂੰ ਖੁਸ਼ ਕਰਕੇ ਉੱਠ ਜਾਂਦਾ ਹੁੰਦਾ ਸੀ। ਕੰਮ ਤਾਂ ਆਹ ਕਰਦਾ ਸੀ। ਜੇ ਕਿਸੇ ਦੇ ਵੱਡਾ ਕੁੱਕੜ ਵੇਖ ਲਓ, ਆਹ ਤਾਂ ਬੜੀ ਲੰਮੀ ਧੌਣ ਆ, ਤੇ ਕੰਮ ਤਾਂ ਉਹਨੇ ਕਿਸੇ ਦਾ ਕੀਤਾ ਨਹੀਂ ਹੈ, ਵਡਿਆ ਜ਼ਰੂਰ ਲੈਂਦਾ ਸੀ ਲੋਕਾਂ ਅੱਜ ਨਵੇਂ ਦਿਲਾਸੇ ਦਿੰਦਾ, ਵਾਹਵਾ ਸਾਰੀਆਂ 200-250 ਨੌਕਰੀ ਤਾਂ ਮੇਰੇ ਪਿੰਡ 'ਚ ਹੀ ਵੰਡ ਗਿਆ।
ਅੱਜ ਫੇਰ ਲੋਕਾਂ ਦੇ ਵਿੱਚ ਵਿਚਰ ਰਿਹਾ?
ਅੱਛਾ। ਆਂਹਦਾ ਜਿਹੜੀ ਰੇਲਵੇ 'ਚ ਉਹ ਤਾਂ ਆਪਣੇ ਹੱਥ 'ਚ ਆ, ਭਾਵੇਂ ਘੰਟੇ 'ਚ ਜਾ ਵੜੋ, ਮੈਂ ਭਰਤੀ ਕਰਾ ਦਿੰਦਾ। ਅੱਛਾ। ਤੇ ਜਿਹੜੇ ਆਮ ਲੋਕ ਕੋਈ ਫੌਜ ਫੂਜ 'ਚ, ਉਹਦਾ ਆਪਣਾ ਖੱਬੇ ਹੱਥ ਦਾ ਕੰਮ ਆ। ਤੇ ਪਹਿਲਾਂ ਸਾਨੂੰ ਤਾਂ 52 ਪਿੰਡ ਆ ਗਿੱਦੜਬਾਹੇ ਦੇ, ਇੱਕ ਪਿੰਡ 'ਚ ਰਾਏ ਦਾ, ਮਨਪ੍ਰੀਤ ਦਾ ਕੋਈ ਨੌਕਰੀ ਤੇ ਲਵਾਇਆ ਨਹੀਂ ਵੇਖਿਆ, ਕਿਸੇ ਦੇ ਬੈਲਟ ਨਹੀਂ ਵੇਖੀ ਵੀ ਇੱਥੇ ਦੋ ਸਟਾਰ ਲੱਗੇ, ਮਨਪ੍ਰੀਤ ਨੇ ਲਵਾਇਆ।
ਇਸ ਪਿੰਡ ਦੀ ਵੋਟ ਕਿੰਨੀ ਕੁ ਹੈ ਜੀ?
2300 ਵੋਟ ਆ ਸਾਡੇ।
ਤੇ ਕਿਵੇਂ ਰਹਿੰਦੀ ਹੈ? ਪਹਿਲਾਂ ਕਿਹੜੀ ਪਾਰਟੀ ਦੀ ਵੋਟ ਵੱਧਦੀ?
ਅਜੇ ਤੱਕ ਮੰਨ ਲਓ ਤੁਸੀਂ 15 ਕੁ ਸਾਲ ਹੋ ਗਏ, ਉਦੋਂ ਦੀ ਕਾਂਗਰਸ ਦੀ ਵੱਧਦੀ ਹੈ, ਕਦੇ ਥੋੜ੍ਹੀ, ਕਦੇ ਬਾਹਲੀ, ਕਦੇ ਥੋੜ੍ਹੀ।
ਅੱਛਾ, ਤੇ ਇਸ ਵਾਰ ਕਿੰਨੀ ਕੁ ਵੋਟ ਜਿਹੜੀ ਵਧੂਗੀ ਤੁਹਾਡੇ ਹਿਸਾਬ ਨਾਲ?
ਅਸੀਂ ਤਾਂ ਤੱਕਦੇ ਹਾਂ ਵਧੂਗੀ 200 ਵੋਟ, ਗਾਂਹ ਪ੍ਰਮਾਤਮਾ ਨੂੰ ਪਤਾ।
ਹੋਰ ਵੀ ਬਾਈ ਸਾਡੇ ਨਾਲ ਮੌਜੂਦ ਆ ਗੱਲਬਾਤ ਲਈ। ਆਜੋ ਬਾਈ ਜੀ, ਅੱਗੇ ਆਜੋ, ਆਜੋ। ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਅਮਰੀਕ ਸਿੰਘ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਇਹ ਗਿੱਦੜਬਾਹਾ ਦੀ ਹਵਾ 1995 ਵਾਲੀ ਲੱਗਦੀ ਹੈ ਕਿ ਕੁਝ ਬਦਲ ਲੱਗਦਾ?
ਐਤਕੀਂ ਤਾਂ ਉਦੋਂ ਵੀ ਜ਼ੋਰ ਜ਼ਿਆਦੇ ਹੈ।
ਅੱਛਾ ਜੀ।
ਉਦੋਂ ਬੜਾ ਜ਼ੋਰ ਹੈ।
ਕਿਵੇਂ ਇਹ ਜਿਹੜਾ ਹਲਕਾ ਮੈਨੂੰ ਲੱਗਦਾ ਇਹ ਉਲਟ ਹੀ ਚੱਲਦਾ ਹੁੰਦਾ ਸਰਕਾਰ ਦੇ। 1995 ਦੇ ਵਿੱਚ ਵੀ ਮਨਪ੍ਰੀਤ ਬਾਦਲ ਨੂੰ ਜਿਤਾਤਾ ਸੀਗਾ ਤੇ ਇਸ ਵਾਰ ਕਿਵੇਂ ਲੱਗਦਾ?
ਐਤਕੀਂ ਰਾਜਾ ਵੜਿੰਗ ਜਿੱਤੂਗਾ ਜੀ।
ਅੱਛਾ, ਕਿੰਨੀ ਕੁ ਲੀਡ ਨਾਲ ਜੀ? ਕਿਉਂਕਿ ਤੁਹਾਡੇ ਮੁਕਾਬਲਾ ਜਿਹੜਾ ਬਹੁਤ ਅੱਛਾ।
ਘੱਟ ਤੋਂ ਘੱਟ 17-18 ਹਜ਼ਾਰ ਦਾ। ਹਾਂ।
ਹਾਂਜੀ, ਹੋਰ ਵੀ ਬਾਈ ਮੌਜੂਦ ਆ। ਬਜ਼ੁਰਗ, ਕਿਵੇਂ ਦੇਖਦੇ ਹੋ ਜੀ?
ਬਸ ਠੀਕ ਹੈ ਬੇਟੇ, ਮੈਂ ਤਾਂ ਉਹ ਅਸੀਂ ਤਾਂ ਆ ਕੇ ਰੱਬ ਭੁੱਖੇ ਮਰ ਗਏ ਬਾਤ ਪਾਈ ਸੀ ਉਹਨਾਂ ਦਾ ਟੁੱਕ। ਅਸੀਂ ਤਾਂ ਕਹਿੰਦੇ ਵੀ ਸਾਡੀ ਤਾਂ ਇਹਨੇ ਪਹਿਲੀ ਗੱਲ ਸਾਡੀ ਡਿਪੂ ਹੀ ਬੰਦ ਕਰਤਾ ਜੀ ਸਾਡਾ ਤਾਂ।
ਅੱਛਾ, ਸਰਕਾਰ ਅੱਛਾ, ਠੀਕ ਹੈ ਜੀ।
ਭਗਵੰਤ ਮਾਨ ਨੇ। ਹਾਂ, ਦੱਸੋ, ਅੱਜ ਸਾਡੇ ਤਾਂ ਕਣਕ ਤੋਂ ਸਾਰੇ ਗਰੀਬ ਤੰਗ ਆ ਜੀ। ਅੱਗੇ ਘਰ ਘਰ ਕਣਕ ਪਈ ਰਹਿੰਦੀ ਸੀ, ਹੁਣ ਕਿਸੇ ਦੇ ਵਿਖਾ ਦਿਓ, ਆਟਾ ਹੀ ਵਿਖਾ ਦਿਓ, ਮੁੱਲ ਲੈ ਕੇ ਆਉਂਦੇ 30-35 ਰੁਪਏ ਆਟਾ ਜੀ।
ਡਿੰਪੀ ਢਿੱਲੋਂ ਸਾਹਿਬ ਕਹਿੰਦੇ ਵੀ ਇਹ ਜਿਹੜੀ ਕਣਕ ਆ, ਦਾਲ ਦੀ ਸਕੀਮ ਆ, ਇਹ ਜਿਹੜੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ, ਵੀ ਅਸੀਂ ਇਸ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਹੁਣ ਜਿਹੜਾ ਚਲਾਵਾਂਗੇ।
ਨਹੀਂ, ਅੱਜ ਤਾਂ ਭੁੱਖੇ ਆ ਨਾ ਜੀ, ਜਦੋਂ ਕਰਨਗੇ ਵੇਖੀ ਜਾਊਗੀ। ਜਿਹੜੇ ਬਾਦਲ ਸਾਹਿਬ ਨੇ ਕੀਤੇ ਉਹ ਤਾਂ ਸਾਰੇ ਬੰਦ ਕਰਤੇ ਜੀ ਭਗਵੰਤ ਮਾਨ ਨੇ।
ਸੀਐਮ ਸਾਹਿਬ ਇਹ ਵੀ ਕਹਿੰਦੇ ਹੁੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੋਊਗੀ, ਤੁਹਾਨੂੰ ਲੱਗਦਾ ਵੀ ਪਿੰਡਾਂ ਦੇ ਵਿੱਚ ਚੱਲਿਆ ਕਰੂਗੀ? ਲੱਗਦਾ ਕਿਤੇ ਇੱਥੇ ਆਮ ਲੋਕਾਂ ਦਾ ਬੋਲਬਾਲਾ?
ਸਾਹਿਬ ਜੀ, ਕਿਤੇ ਗਰੀਬਾਂ ਦੀ ਤਾਂ ਗੱਲ ਹੀ ਨਹੀਂ, ਆਮ ਬੰਦੇ ਦੀ ਤਾਂ ਗੱਲ ਹੀ ਨਹੀਂ ਕਰਦਾ ਕੋਈ, ਕੋਈ ਨਹੀਂ ਗੱਲ ਕਰਦਾ ਜੀ। ਨਾ ਸਾਡੀ ਕਦੇ ਦੱਸੋ ਭਗਵੰਤ ਮਾਨ ਨੇ ਕੋਈ ਗਰੀਬ ਦੀ ਗੱਲ ਕੀਤੀ ਕਦੇ? ਕਦੇ ਵੀ ਗੱਲ ਨਹੀਂ ਆਈ ਸਾਹਿਬ। ਅਸੀਂ ਤਾਂ ਆਹੀ ਹਾਲ ਆ ਸਾਡਾ ਤਾਂ, ਉਹ ਤੋਂ ਮੰਦਾ ਆ ਗਿਆ ਜੀ।
ਇਹ ਤੋਂ ਪਿਛਲੀਆਂ ਸਰਕਾਰਾਂ ਦੀ ਚਲੋ ਆਪਾਂ ਗੱਲ ਕਰ ਲੈਂਦੇ ਆ, ਪਿਛਲੇ ਵਿਧਾਇਕਾਂ ਦੀ ਗੱਲ ਕਰ ਲੈਂਦੇ ਆ। ਤੁਹਾਡੇ ਕੋਲੇ ਪੁਰਾਣੇ ਵਿਧਾਇਕ ਆ, ਜੇ ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਉਹਨਾਂ ਨੇ ਚਾਰ ਪਲਾਨ ਨੁਮਾਇੰਦਗੀ ਕੀਤੀ ਹੈ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਨਹੀਂ ਸਾਹਿਬ, ਉਹਨਾਂ ਨੇ ਤਾਂ ਉਹ ਤਾਂ ਉਹ ਗਲਾਰੀਆਂ ਘਸਾ ਕੇ ਗਏ ਆ ਤੇ ਉਹ ਤਾਂ ਕਹਿੰਦੇ ਸਾਡੀ ਗਲਾਰੀ ਹੁਣ ਦੰਦੇ 'ਚ ਦੰਦਾ ਪੈਣ ਲੱਗਿਆ। ਉਹਨਾਂ ਕੁਝ ਵੀ ਨਹੀਂ ਸਾਡੇ ਉੱਤੇ ਗਰੀਬਾਂ ਤੇ ਕੀ ਕੀਤਾ ਉਹਨਾਂ ਨੇ, ਕੁਝ ਨਹੀਂ।
ਤੇ ਡਿੰਪੀ ਢਿੱਲੋਂ ਹਲਕਾ ਇੰਚਾਰਜ ਰਹੇ, ਹਾਲਾਂਕਿ ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਤਾਂ ਨਹੀਂ ਸੀਗਾ, ਤੇ ਉਹਨਾਂ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਹਲਕੇ ਦੇ ਇੰਚਾਰਜ ਰਹੇ। ਤੁਹਾਡੇ ਪਿੰਡਾਂ 'ਚ ਕਿੰਨਾ ਕੁ ਵਿਕਾਸ ਹੋਇਆ?
ਉਦੋਂ ਕੋਈ ਖਾਸ ਤਾਂ ਨਹੀਂ, ਸਾਡਾ ਗਰੀਬਾਂ ਦਾ ਤਾਂ ਆਹੀ ਮੰਦਾ ਆ ਰਿਹਾ ਜੀ। ਠੀਕ ਹੈ ਵੀ ਸਾਨੂੰ ਆ ਕਣਕ ਕੁਣਕ ਦਾ ਸੀਗਾ, ਉਦੋਂ ਬਾਦਲ ਸਾਹਿਬ ਦੀ ਚੱਲੀ ਸੀ, ਬਹੁਤ ਵਧੀਆ ਸਾਡਾ ਟਾਈਮ ਹੋ ਰਿਹਾ ਫਿਰ ਅਸੀਂ, ਪਰ ਅਸੀਂ ਕਹਾਂਗੇ ਵੀ ਵਧੀਆ ਸੀ ਬਾਦਲ ਸਾਹਿਬ, ਵਧੀਆ ਸਾਡੇ ਗਰੀਬਾਂ ਦੇ ਹੱਕ ਨੂੰ ਵਧੀਆ ਸੀਗੇ, ਪਰ ਅੱਜ ਸਾਡਾ ਬਹੁਤ ਬੁਰਾ ਹਾਲ ਆ ਜੀ। ਅੱਜ ਤਾਂ ਡਿੰਪੀ ਸਾਹਿਬ ਵੀ ਚਲੇ ਗਏ ਭਲਾ, ਤੇ ਸਾਡਾ ਗਰੀਬਾਂ ਦਾ ਬਹੁਤ ਮੰਦਾ ਹਾਲ ਆ ਜੀ।
ਬਾਈ ਜੀ, ਸਰਕਾਰ ਦੇ 2.75 ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
2.75 ਸਾਲਾਂ ਬਾਈ ਜੀ, ਸਾਰੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ। ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਮੁਲਾਜ਼ਮਾਂ ਨਾਲ ਕੀਤੇ ਸੀ, ਅਸੀਂ ਉਹ ਕਰ ਦਾਂਗੇ, ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਮੁੰਡੇ ਤਾਂ ਦਰੀਆਂ ਵਿਛਾਉਂਦੇ ਰਹਿ ਗਏ। ਇੱਕ ਧੜੱਲੇਦਾਰ ਨੂੰ ਗਿੱਦੜਬਾਹਾ ਤੋਂ ਇਹਨਾਂ ਨੇ ਟਿਕਟ ਦੇਤੀ, 20 ਪਿੰਡਾਂ ਦੇ ਸਰਪੰਚਾਂ ਦੇ ਕਾਗਜ਼ ਰੱਦ ਕਰਾਤੇ। ਜਿਹੜੇ ਆਮ ਆਦਮੀ ਦੇ ਬੰਦੇ ਇੱਥੋਂ ਮੈਂਬਰੀ ਸਰਪੰਚੀ ਦੇ ਦਾਅਵੇਦਾਰ ਸੀ, ਉਹਨਾਂ ਦੇ ਢਿੱਲੋਂ ਸਾਹਿਬ ਨੇ ਕਾਗਜ਼ ਕੈਂਸਲ ਕਰਾਤੇ। ਇਹ ਆਮ ਆਦਮੀ ਸਰਕਾਰ ਨਹੀਂ, ਧੜੱਲੇਦਾਰਾਂ ਦੀ ਸਰਕਾਰ ਹੈ।
ਤੁਹਾਡੇ ਪਿੰਡ ਦੇ ਵਿੱਚ ਵੀ ਹੋਇਆ ਵੀਰੇ ਆ ਜਿਹੜੇ ਕਾਗਜ਼?
ਮੇਰੇ ਪਿੰਡ ਜੀ ਕਾਗਜ਼ ਕੈਂਸਲ ਕਰਾਏ ਆ ਚੋਣ ਨਿਸ਼ਾਨ ਲਾਟ ਹੋਣ ਤੋਂ ਬਾਅਦ।
ਅੱਛਾ।
ਆਮ ਆਦਮੀ ਦੇ ਦੋਵਾਂ ਦੇ ਕਰਾਏ, ਸਾਡੇ ਸਰਪੰਚੀ ਦੇ ਕਰਵਾਏ। ਵਿਣਕ ਸਾਹਿਬ ਨੇ ਧਰਨਾ ਲਵਾ ਕੇ ਚੋਣ ਕਮਿਸ਼ਨ ਤੋਂ 24 ਪਿੰਡਾਂ ਦੀਆਂ ਰਿਟ ਪਵਾ ਕੇ ਜੀ ਸਰਪੰਚੀਆਂ ਕੈਂਸਲ ਕਰਾਈਆਂ।
ਜਿੱਦਾਂ ਡਿੰਪੀ ਢਿੱਲੋਂ ਦੀ ਗੱਲ ਕਰੀਏ, ਅਕਾਲੀ ਦਲ ਚੋਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਆਏ, ਇਹਨਾਂ ਨੂੰ ਟਿਕਟ ਵੀ ਮਿਲ ਗਈ। ਕੀ ਲੱਗਦਾ ਇਹਨਾਂ ਨੂੰ ਜਿਵੇਂ ਅਕਾਲੀ ਦਲ ਐਤਕੀ ਚੋਣ ਮੈਦਾਨ ਦੇ ਵਿੱਚ ਹੈ ਨਹੀਂ, ਅਕਾਲੀ ਦਲ ਦੀ ਜਿਹੜੀ ਵੋਟ ਬੈਂਕ ਆ ਉਹਦਾ ਸਿਆਸੀ ਲਾਭ ਇਹਨਾਂ ਨੂੰ ਮਿਲ ਜੂ?
ਨਹੀਂ ਮਿਲਣਾ ਬਾਈ ਜੀ। ਸੁਖਬੀਰ ਬਾਦਲ ਜੀ ਕਹਿ ਰਹੇ ਆ ਵੀ ਪੀਪੀ ਦੀ ਮਨਪ੍ਰੀਤ ਦੀ ਮਦਦ ਕਰੋ, ਉਹ ਤਾਂ ਆਪਦੇ ਭਰਾ ਮੋਹ ਜਾਗ ਪਿਆ ਜੀ ਉਹਨਾਂ ਦਾ ਗਿੱਦੜਬਾਹਾ ਚ।
ਨਹੀਂ, ਉਸ ਸਮੇਂ ਫਿਰ ਇਹ ਡਿੰਪੀ ਢਿੱਲੋਂ ਸਹੀ ਸੀ ਜਿਹੜਾ ਇਹ ਇਲਜ਼ਾਮ ਲਾਉਂਦਾ ਸੀ ਮਨਪ੍ਰੀਤ ਵੀ ਬਾਦਲ ਨੂੰ ਜਿਹੜਾ ਅਕਾਲੀ ਦਲ ਟਿਕਟ ਦੇ ਰਹੀ ਹੈ, ਮੈਂ ਤਾਂ ਆਇਆ?
ਬਾਈ ਜੀ, 2022 ਦੇ ਵਿੱਚ ਮਨਪ੍ਰੀਤ ਬਾਦਲ ਨੇ ਡਿੰਪੀ ਢਿੱਲੋਂ ਦੀ ਮਦਦ ਕੀਤੀ, ਉਦੋਂ ਤਾਂ ਮਨਪ੍ਰੀਤ ਚੰਗਾ ਸੀ ਡਿੰਪੀ ਢਿੱਲੋਂ ਲਈ। ਅੱਜ ਡਿੰਪੀ ਢਿੱਲੋਂ ਲਈ ਮਨਪ੍ਰੀਤ ਵੀ ਮਾੜਾ ਹੋ ਗਿਆ।
ਉਦੋਂ ਮਨਪ੍ਰੀਤ ਬਠਿੰਡੇ ਤੋਂ ਇਹਨੂੰ ਜਿਤਾਉਣ ਆਉਂਦਾ ਸੀ। ਮਨਪ੍ਰੀਤ ਦਾ ਮੁੰਡਾ ਅਰਜਨ ਬਾਦਲ ਇਹਨਾਂ ਪਿੰਡਾਂ ਜਾ ਕੇ ਕੰਪੇਨ ਕਰਦਾ ਸੀ ਵੀ ਸਾਡਾ ਇਹ ਆ ਫਲਾਨਾ ਜੀ, ਤੁਸੀਂ ਢਿੱਲੋਂ ਸਾਹਿਬ ਨੂੰ ਜਿਤਾਓ। ਅੱਜ ਉਹ ਮਨਪ੍ਰੀਤ ਵੀ ਢਿੱਲੋਂ ਲਈ ਮਾੜਾ ਹੋ ਗਿਆ। ਜਦੋਂ ਡਿੰਪੀ ਢਿੱਲੋਂ ਸੁਖਬੀਰ ਬਾਦਲ ਦਾ ਨਹੀਂ ਨਾ ਬਣਿਆ, ਉਹ ਕਿਸੇ ਦਾ ਹੋਰ ਨਹੀਂ ਬਣ ਸਕਦਾ।
ਲੋਕ ਹਵਾ ਕੀ ਹੈ?
ਲੋਕ ਹਵਾ ਬਾਈ ਜੀ, ਆਮ ਆਦਮੀ ਨੇ ਬੁਰੀ ਤਰ੍ਹਾਂ ਗਿੱਦੜਬਾਹਾ ਤੋਂ ਹਾਰਨਾ ਹੈ। ਤੇ 2027 ਦੇ ਵਿੱਚ ਆਮ ਆਦਮੀ ਦੀ ਲਹਿਰ ਖਤਮ ਹੋ ਜਾਣੀ ਹੈ।
ਸੀਐਮ ਸਾਹਿਬ ਦੇ ਮੈਨੂੰ ਲੱਗਦਾ ਲਗਾਤਾਰ ਤੀਜਾ ਚੌਥਾ ਗੇੜਾ, ਅੱਜ ਕੇਜਰੀਵਾਲ ਸਾਹਿਬ ਵੀ ਗਿੱਦੜਬਾਹਾ ਦੇ ਵਿੱਚ ਆ, ਸੀਐਮ ਸਾਹਿਬ ਫੇਰ ਅੱਜ ਮੈਨੂੰ ਲੱਗਦਾ ਕੌਣੀ ਪਿੰਡ ਦੇ ਵਿੱਚ ਆਏ ਆ। ਉਹਨਾਂ ਦੇ ਗੇੜਿਆਂ ਨਾਲ ਕੁਝ ਲੱਗਦਾ ਵੋਟਰ ਜਿਹੜੇ ਪ੍ਰਭਾਵਿਤ ਹੋਣਗੇ?
ਜਿੰਨੇ ਸੀਐਮ ਸਾਹਿਬ ਗਿੱਦੜਬਾਹਾ 'ਚ ਗੇੜੇ ਲਾਉਣਗੇ, ਓਨਾ ਕਾਂਗਰਸ ਨੂੰ ਬੈਨੀਫਿਟ ਹੋਣਾ, ਉਹਦਾ ਨੁਕਸਾਨ ਨਹੀਂ ਹੋਣਾ। ਸੀਐਮ ਇੱਕ ਗੇੜੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ 5000 ਵੋਟ ਵਧਾ ਜਾਂਦਾ। ਜਿੰਨੇ ਗੇੜੇ ਲਾਉਣਗੇ, ਉਨੀ ਕਾਂਗਰਸ ਦੀ ਵੋਟ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਨੇ ਅਪ ਹੋਣਾ। 20,000 ਪਲੱਸ ਤੇ ਅੰਮ੍ਰਿਤਾ ਵੜਿੰਗ ਨੇ ਗਿੱਦੜਬਾਹਾ ਸੀਟ ਜਿੱਤਣੀ ਹੈ।
ਮੇਰਾ ਨਾਂ ਗੁਰਤੇਜ ਸਿੰਘ ਹੈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਹਲਕੇ ਦੀ ਹਵਾ, ਕਿਵੇਂ ਦੇਖਦੇ ਹੋ?
ਉਹ ਤਾਂ ਹੁਣ ਕੀ ਕਹਿ ਸਕਦੇ ਆ, ਇਹਦਾ ਲੋਕਾਂ ਦਾ ਮੌਕੇ ਤੇ ਪਤਾ ਲੱਗਣਾ ਵੀ ਕੀ ਆ, ਦੱਸਦੇ ਕੁਛ ਆ, ਕਰਦੇ ਕੁਛ ਆ।
2022 ਦੇ ਵਿੱਚ ਬਦਲਾਅ ਨਾਂ ਦੀ ਇੱਕ ਲਹਿਰ ਉੱਠੀ ਸੀ ਅੱਜ ਤੋਂ 2.75 ਸਾਲ ਪਹਿਲਾਂ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਸੀ, 92 ਵਿਧਾਇਕ ਵੀ ਜਿਹੜੇ ਉਹਨਾਂ ਦੇ ਬਣੇ ਸੀ ਮੌਜੂਦਾ ਸਰਕਾਰ ਦੇ। 2.75 ਸਾਲ ਦਾ ਸਮਾਂ ਹੋ ਗਿਆ, ਕਾਫੀ ਵਾਅਦੇ ਕੀਤੇ ਸੀ ਲੋਕਾਂ ਨਾਲ, ਲੱਗਦਾ ਉਹ ਵਾਅਦਿਆਂ ਤੇ ਖਰੀ ਉਤਰੀ ਹੈ ਸਰਕਾਰ?
ਅਸੀਂ ਵੀ ਉਸੇ ਪਾਰਟੀ ਦੇ ਭਮੱਕੜ ਸੀਗੇ ਜੀ।
ਅੱਛਾ।
ਤੇ ਮੰਨ ਲਾ ਸਾਨੂੰ ਹਫ਼ਤੇ 10 ਦਿਨਾਂ ਬਾਅਦ ਮੈਸੇਜ ਲੱਗ ਜਾਂਦਾ ਸੀਗਾ ਵੀ ਪਿੰਡ ਦੀਆਂ ਡਿਮਾਂਡਾਂ ਲਿਆਓ ਤੁਸੀਂ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ, ਜਿਵੇਂ ਭਗਵੰਤ ਮਾਨ ਭਮੱਕੜ ਕਹਿੰਦਾ ਸੀ, ਅਸੀਂ ਉਹਨਾਂ ਭਮੱਕੜਾਂ ਚੋਂ ਇੱਕ ਸੀ।
ਨਹੀਂ, ਅਸੀਂ ਪਿੰਡੋਂ ਪਹਿਲਾਂ ਜਦੋਂ ਪ੍ਰੋਫੈਸਰ ਸਾਧੂ ਸਿੰਘ ਸੀਗਾ, ਅਸੀਂ ਉਸ ਵੇਲੇ ਤੇ ਸੀਗੇ।
ਠੀਕ ਹੈ ਜੀ।
ਅਸੀਂ ਪਹਿਲਾਂ ਇੱਥੇ ਮੰਨ ਲਾ ਵੀ ਕੋਈ ਪ੍ਰਚਾਰ ਸੁਣਨ ਵੀ ਨਹੀਂ ਆਉਂਦਾ ਸੀ ਜਦੋਂ ਅਸੀਂ ਸੀਗੇ।
ਅੱਛਾ।
ਹਾਂਜੀ, ਅਸੀਂ ਮੰਨ ਲਾ ਇੱਥੋਂ ਛੋਟਾ ਹਾਥੀ ਕਰਕੇ ਪਰਮਿਸ਼ਨ ਲੈ ਕੇ ਗਿੱਦੜੇ ਤੋਂ ਹੀ ਹਫ਼ਤਾ ਮੰਨ ਲਾ ਹਲਕੇ ਦੇ ਵਿੱਚ ਹੀ ਪ੍ਰਚਾਰ ਕੀਤਾ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਚੱਲ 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 ਚੱਲਦੇ ਆਹ ਦਿਨ ਆ ਗਏ ਹੁਣ।
ਨਹੀਂ ਲੱਗਦਾ ਬਾਈ ਜੀ, ਸੀਐਮ ਸਾਹਿਬ ਜਦੋਂ ਲਹਿਰ ਇੱਕ ਉੱਠੀ ਸੀਗੀ ਤੇ ਉਦੋਂ ਗੱਲਾਂ ਕਰਦੇ ਸੀ ਵੀ ਅਸੀਂ ਟਿਕਟਾਂ ਉਹਨਾਂ ਨੂੰ ਦੇਣੀਆਂ ਜਿਹੜੇ ਸਾਡੇ ਪੋਸਟਰ ਲਾਉਂਦੇ ਆ ਤੇ ਜਾਂ ਦਰੀਆਂ ਵਿਛਾਉਂਦੇ ਆ, ਤੇ ਅੱਜ ਕੀ ਹੋਇਆ ਹਲਕੇ ਦੇ ਵਿੱਚ?
ਨਹੀਂ ਜੀ, ਇਹ ਤਾਂ ਮੰਨ ਲਾ ਕਹਿਣੀ ਤੇ ਕਰਨੀ ਦੇ ਵਿੱਚ ਨਾ ਬਹੁਤ ਜ਼ਿਆਦਾ ਫਰਕ ਆ।
ਅੱਛਾ।
ਇਹ ਤਾਂ ਮੰਨ ਲਾ ਕਹਿਣ ਦੀਆਂ ਗੱਲਾਂ।
ਅੱਛਾ।
ਕਿਉਂਕਿ ਕਈ ਵਾਰੀ ਨਾ ਆਪਾਂ ਗੱਲ ਕਹਿੰਦੇ ਵੀ ਕਰਨੀ ਸੌਖੀ ਆ ਤੇ ਕੰਮ ਕਰਨਾ, ਹਾਂ, ਔਖਾ ਬਹੁਤ ਆ।
ਕਹਿਣੀ ਸੌਖੀ। ਅੱਛਾ।
ਕੰਮ।
ਠੀਕ ਹੈ।
ਤੇ ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਦਿਨ ਰਾਤ ਦਾ ਅੰਤਰ ਆ।
ਹੁਣ ਜਿਵੇਂ ਲੱਗਦਾ ਤੁਹਾਨੂੰ ਵੀ ਬਾਹਰੋਂ ਆਏ ਬੰਦੇ ਨੂੰ ਟਿਕਟ ਦੇ ਕੇ ਇਹਨਾਂ ਨੇ ਆਪਦਾ ਹੋਰ ਵੀ ਨੁਕਸਾਨ ਕਰਾਇਆ ਹੋਊ?
ਇਹ ਤਾਂ ਹੈਗਾ ਹੀ ਰੋਸ ਆ। ਹੁਣ ਮੰਨ ਲਾ ਵੀ ਸਾਡੇ ਜਿਵੇਂ ਪ੍ਰਿਤਪਾਲ ਸ਼ਰਮਾ ਜੀ ਸੀਗੇ, ਸੁਖਜਿੰਦਰ ਕੌਣੀ ਜੀ ਸੀਗੇ।
ਹਾਂਜੀ।
ਠੀਕ ਆ, ਉਹਨਾਂ ਨੇ ਵੀ, ਅਸੀਂ ਵੀ ਕੌਣੀ ਸਾਹਿਬ ਨਾਲ ਬਹੁਤ ਮਿਹਨਤ ਕੀਤੀ ਆ। ਅਸੀਂ ਮੰਨ ਲਾ ਸਾਨੂੰ ਅਹੁਦੇ ਹੀ ਮਿਲਦੇ ਸੀਗੇ ਕਿਉਂਕਿ ਸਾਡਾ ਨਾ ਤਾਂ ਕੋਈ ਰਾਜਨੀਤਿਕ ਪਿਛੋਕੜ ਆ।
ਠੀਕ ਹੈ।
ਤੇ ਨਾ ਹੀ ਸਾਨੂੰ ਕੋਈ ਰਾਜਨੀਤਿਕ ਇੱਛਾ ਕੋਈ।
ਠੀਕ ਹੈ।
ਤੇ ਅਸੀਂ ਤਾਂ ਸਿਰਫ ਇੱਕ ਬਦਲਾਅ ਕਰਕੇ ਆਏ ਸੀਗੇ ਵੀ ਕੋਈ ਚੰਗਾ ਹੋਊਗਾ, ਪਿੰਡ ਲਈ ਵਧੀਆ ਕਰਾਂਗੇ।
ਠੀਕ ਹੈ ਜੀ।
ਕਿਉਂਕਿ ਅਸੀਂ ਪਹਿਲਾਂ ਤੋਂ ਸੋਸ਼ਲ ਵਰਕਰ ਨਾਲ ਜੁੜੇ ਹਾਂ ਅਸੀਂ।
ਠੀਕ ਹੈ ਜੀ।
ਤੇ ਜਦੋਂ ਸਾਨੂੰ ਉਹ ਲੱਗਿਆ ਵੀ ਇਹ ਕੁਝ ਨਹੀਂ, ਤੇ ਫਿਰ ਅਸੀਂ ਉਹਦੇ ਤੋਂ ਵਾਪਸੀ ਕਰ ਲਈ।
ਠੀਕ। ਨਹੀਂ, 2.75 ਸਾਲ ਦਾ ਸਮਾਂ ਹੋ ਗਿਆ। ਜਿਵੇਂ ਵੱਡੀਆਂ ਗੱਲਾਂ ਤੁਸੀਂ ਪਹਿਲਾਂ ਵੀ ਕਹਿਤੀਆਂ ਵੀ ਕਰਨੀਆਂ ਬਹੁਤ ਕਹਿਣੀਆਂ ਬਹੁਤ ਸੌਖੀਆਂ, ਕਰਨੀਆਂ ਬਹੁਤ ਔਖੀਆਂ। ਜਿਵੇਂ ਸਭ ਤੋਂ ਜ਼ਿਆਦਾ ਮਾਨ ਸਾਹਿਬ ਸਿਕਿਉਰਿਟੀ ਨੂੰ ਲੈ ਕੇ ਗੱਲ ਕਰਦੇ ਹੁੰਦੇ ਸੀਗੇ ਵੀ ਅਸੀਂ ਜਿਹੜੇ ਆਮ ਲੋਕਾਂ ਦੇ ਮੁੰਡੇ ਅਸੀਂ ਬਣਾਵਾਂਗੇ ਐਮਐਲਏ ਜਾਂ ਵਿਧਾਇਕ, ਉਹ ਆਮ ਲੋਕਾਂ ਨਾਲ ਹੀ ਵਿਚਰਿਆ ਕਰਨਗੇ, ਪਿੰਡਾਂ ਦੀ ਸਰਕਾਰ ਚੱਲਿਆ ਕਰੂਗੀ। ਕੀ ਇਹਨਾਂ ਗੱਲਾਂ ਤੇ ਉਹ ਖਰੇ ਕਿਉਂ ਨਹੀਂ ਉਤਰ ਪਾਏ?
ਨਹੀਂ, ਜਿਵੇਂ ਅਸੀਂ ਵੀ ਪਹਿਲਾਂ ਛੋਟੇ ਹੁੰਦੇ ਜਦੋਂ ਮੰਨ ਲਾ ਅੱਜ ਤੋਂ 10 ਸਾਲ ਪਹਿਲਾਂ ਸੁਣਦੇ ਹੁੰਦੇ ਸੀਗੇ, ਮੰਨ ਲਓ ਇੱਕ ਚੀਕ ਜੀ ਮਾਰਦੇ ਹੁੰਦੇ ਸੀ ਹੂਟਰ।
ਹਾਂਜੀ।
ਤੇ ਹੁਣ ਵੀ ਸਾਡੇ ਇੱਥੇ ਮੰਨ ਲਾ ਹਲਕੇ ਦੇ ਵਿੱਚ ਆਏ ਆ।
ਹਾਂਜੀ ਹਾਂਜੀ।
ਮੰਨ ਲਾ ਆਏ ਜਿਵੇਂ ਖਿੜਕੀ ਵਾਲੇ ਜਾਂ ਹੋਰ ਆ, ਤੇ ਪੁਲਿਸ ਮੰਨ ਲਾ ਹੋਰ ਤਿੰਨਾਂ ਤਿੰਨਾਂ ਪਿੰਡਾਂ ਦੇ ਵਿੱਚ ਸਾਈਡਾਂ ਤੇ ਵੀ ਲਾਈ ਵੀ ਸੀਗੀ।
ਸੀਐਮ ਸਾਹਿਬ ਇਹ ਵੀ ਕਹਿੰਦੇ ਹੁੰਦੇ ਸੀ ਕਿ ਪੁਲਿਸ ਤਾਂ ਥੱਲੇ ਖੜੀ ਰਹਿ ਜਾਂਦੀ ਹੈ ਤੇ ਮੁੱਖ ਮੰਤਰੀ ਉੱਤੋਂ ਜਹਾਜ਼ ਤੋਂ ਲੰਘ ਜਾਂਦਾ, ਹੁਣ ਵੀ ਉਹੀ ਹੋ ਰਿਹਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਉਸ ਤੋਂ ਵੀ ਜ਼ਿਆਦਾ ਹੋਣਾ।
ਮੁਰਗੀ ਖਾਨੇ ਖੋਲ ਲੋ।
ਮੁਰਗੀ ਖਾਨੇ ਵਾਲੀਆਂ ਗੱਲਾਂ ਵੀ ਕਰਦੇ ਨੇ।
ਹਾਂ, ਸੇਮ ਹੋ ਗਿਆ ਉਹੀ।
ਤੇ ਅੱਜ ਦੀ ਹਵਾ ਬਾਈ ਤੁਸੀਂ ਕੀ ਕਹਿੰਦੇ ਹੋ, ਤੁਹਾਡੇ ਹਲਕੇ ਦੀ ਹਵਾ ਹੁਣ ਫਿਰ ਅੱਜ ਕਿੱਧਰ ਨੂੰ ਜਾ ਰਹੀ ਹੈ?
ਹਲਕੇ ਦੀ ਮੈਂ ਤੁਹਾਨੂੰ ਇਹ ਪਹਿਲਾਂ ਵੀ ਦੱਸਿਆ ਯਾਰ, ਇਹਦੇ ਵਿੱਚ ਇਹ ਆ ਵੀ ਤੁਰੇ ਕੋਈ ਕਿੱਥੇ ਫਿਰਦਾ।
ਠੀਕ ਹੈ ਜੀ।
ਕੋਈ ਮਤਲਬ ਦੱਸ ਨਹੀਂ ਰਿਹਾ ਵੀ ਕੀ ਕਰਾਂਗੇ ਕੀ।
ਠੀਕ ਹੈ ਜੀ।
ਮੈਂ ਹੁਣ ਵੀ ਮਤਲਬ ਦੋ ਪਿੰਡਾਂ ਚੋਂ ਆਇਆ ਸਾਡਾ।
ਠੀਕ ਹੈ।
ਉੱਥੇ ਵੀ ਇਹੀ ਕਹਿੰਦੇ ਯਾਰ ਕੋਈ ਪਤਾ ਨਹੀਂ ਯਾਰ, ਕੋਈ ਕੀ ਕਹਿੰਦਾ ਯਾਰ ਪਾਰਟੀ ਤੋਂ ਡਰਦੇ, ਮੰਨ ਲਾ ਵੀ ਮੌਜੂਦਾ ਸਰਕਾਰ ਆ, ਬੰਦੇ ਤੁਰੇ ਫਿਰਦੇ ਆ, ਵੋਟ ਹੋਰ ਪਾਸੇ ਹਨਾ। ਇਹਦਾ ਮੰਨ ਲਾ ਵੀ ਆਉਣ ਵਾਲਾ ਸਮਾਂ ਹੀ ਦੱਸੂਗਾ ਹੁਣ ਮੈਂ।
ਇਲੈਕਸ਼ਨ ਕਿਵੇਂ ਲੱਗਦਾ, 1995 ਨੂੰ ਫਾਈਟ ਵੱਧ ਲੱਗਦੀ ਹੈ ਕਿ ਉਸੇ ਤਰ੍ਹਾਂ ਦਾ ਸੇਮ ਜਿਹਾ ਲੱਗਦਾ?
ਠੀਕ ਆ, ਮੰਨ ਲਓ ਹੁਣ ਮੰਨ ਲਓ ਸਰਕਾਰ ਆਈ ਆ, ਪਰ ਜਿਵੇਂ 1995 ਦੇ ਵਿੱਚ ਕੰਮ ਹੋਏ ਸੀ ਨਾ, ਉਸ ਤਰ੍ਹਾਂ ਵਿਕਾਸ ਦੇ ਕੰਮ ਨਹੀਂ ਹੋਏ।
ਹਾਂਜੀ, ਠੀਕ ਹੈ।
ਉਦੋਂ ਤਾਂ ਮੰਨ ਲਾ ਰਾਤੇ ਰਾਤ ਸੜਕਾਂ ਬਣਾਤੀਆਂ ਸੀਗੀਆਂ, ਬਹੁਤ ਕੁਝ ਕਰਤਾ ਸੀਗਾ।
ਹੁਣ ਤਾਂ ਇਕੱਲੇ ਮੰਤਰੀ ਫਿਰਦੇ ਆ ਹਨਾ?
ਹਾਂ, ਹੁਣ ਮੰਤਰੀ ਜ਼ਰੂਰ ਆ, ਮੰਨ ਲਾ ਸਾਨੂੰ ਵੀ ਆ ਕਿਤੇ ਐਮਐਲਏ ਦਾ ਫੋਨ ਆਇਆ, ਕਿਤੇ ਮੰਤਰੀ ਦਾ ਆ ਗਿਆ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ।
ਅੱਛਾ।
ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਅਸੀਂ 10 ਕੁ ਦਿਨਾਂ ਬਾਅਦ ਮੰਨ ਲਾ ਬਣਾ ਕੇ ਪਿੰਡ ਦੀਆਂ ਡਿਮਾਂਡਾਂ ਕਿਤੇ ਸਾਨੂੰ ਕਿਤੇ ਬੁਲਾਉਂਦੇ, ਕਿਤੇ ਕਿਤੇ ਜਾਂਦੇ ਰਹੇ ਅਸੀਂ।
ਠੀਕ ਹੈ ਜੀ।
ਮੈਨੂੰ ਲੱਗਦਾ ਉਹ ਜਿੰਨਾ ਅਸੀਂ ਡਿਮਾਂਡਾਂ ਤੇ ਮੰਨ ਲਾ ਤੇਲ ਖਰਚਾ ਹੋ ਸਕਦਾ ਇੱਕ ਦੀ ਗਲੀ ਹੋਇਆ ਆਪਦੇ ਤੇਲ ਨਾਲ ਹੀ ਬਣਾਉਣ ਦੇ।
ਅੱਛਾ, ਵੀ ਇੰਨਾ ਖਰਚ ਜਿੰਨਾ ਪਾਰਟੀ ਪਿੱਛੇ ਕਰ ਲਿਆ ਉਹਨਾਂ ਦਾ ਪਿੰਡ ਦਾ ਵਿਕਾਸ ਆਪ ਹੀ ਕਰ ਲੈਂਦੇ।
ਹਾਂ।
ਇਹ ਬਾਈ ਸੀ ਸਾਡੇ ਨਾਲ ਜਿਨ੍ਹਾਂ ਨੇ ਆਪਣਾ ਜਿਹੜਾ ਗਿਲਾ ਸ਼ਿਕਵਾ ਵੀ ਸੀ ਚਲੋ ਸਰਕਾਰ ਨਾਲ, ਉਹ ਵੀ ਆਪਣੇ ਰੋਸ ਜਿਹੜੇ ਦੱਸੇ ਵੀ ਆ।